ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਹਾਜ਼ਰ ਹੋਏ ਹਾਂ ਤਿੰਨ ਮਾਰਚ ਨੂੰ ਪੰਜਾਬ ਦੇ ਮੌਸਮ ਦੀ ਤਾਜ਼ਾ ਜਾਣਕਾਰੀ ਲੈ ਕੇ ਕਿ ਅੱਜ ਤਿੰਨ ਅਪ੍ਰੈ ਮਾਰਚ ਨੂੰ ਵੀਰੋ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਇੱਕ ਪੱਛਮੀ ਪਾਸਿਓਂ ਵੀਰੋ ਸਿਸਟਮ ਹੈ ਜੋ ਉਹ ਆ ਰਿਹਾ ਹੈ, ਜੋ ਪੰਜਾਬ ਦੇ ਅੱਜ ਤਕਰੀਬਨ ਚਾਲੀ ਕੁ ਪਰਸੈਂਟ ਖੇਤਰਾਂ ਨੂੰ ਵੀਰੋ ਪ੍ਰਭਾਵਿਤ ਕਰੇਗਾ। ਜ਼ਿਆਦਾਤਰ ਸਿਸਟਮ ਦਾ ਪ੍ਰਭਾਵ ਆਪਾਂ ਨੂੰ ਜੋ ਕਿ ਪਹਾੜੀ ਏਰੀਏ ਦੇ ਨਾਲ ਲੱਗਦੇ ਖੇਤਰ ਨੇ, ਜਿਵੇਂ ਕਿ ਪੱਛਮੀ ਤੇ ਪੰਜਾਬ ਦੇ ਵੀਰੋ ਜੋ ਉੱਤਰੀ ਭਾਗ ਨੇ, ਜਿਹਦੇ ਵਿੱਚ ਫਿਰੋਜ਼ਪੁਰ, ਫਰੀਦਕੋਟ, ਮੁਕਤਸਰ ਸਾਹਿਬ, ਅੱਗੇ ਵੀਰ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਕਪੂਰਥਲਾ, ਗੁਰਦਾਸਪੁਰ, ਰੂਪਨਗਰ, ਜਲੰਧਰ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਪੰਜਾਬ ਦੇ ਤਕਰੀਬਨ ਜੇ ਆਪਾਂ ਗੱਲ ਕਰੀਏ ਵੀਰੋ, ਇਹ ਜੋ ਪੱਛਮੀ ਤੇ ਉੱਤਰੀ ਭਾਗ ਨੇ, ਇਹਨਾਂ ਭਾਗਾਂ ਦੇ ਤਕਰੀਬਨ ਵੀਰੋ ਆਪਾਂ ਨੂੰ ਚਾਲੀ ਪੰਜਾਹ ਪਰਸੈਂਟ ਖੇਤਰਾਂ ਦੇ ਵਿੱਚ ਬੱਦਲਾਂ ਦੇ ਨਾਲ ਹਲਕੀ ਫੁਲਕੀ ਬਰਸਾਤ ਦੇਖਣ ਨੂੰ ਮਿਲ ਸਕਦੀ ਹੈ। ਕਿਣਮਣ ਨੁਮਾ ਮਾਹੌਲ ਤੇ ਕਿਤੇ ਛੋਟਾ ਮੋਟਾ ਆਪਾਂ ਨੂੰ ਛਰਾਟੇਦਾਰ ਮੀਂਹ ਦੇਖਣ ਨੂੰ ਵੀਰੋ ਮਿਲ ਸਕਦਾ ਹੈ। ਕੋਈ ਜ਼ਿਆਦਾ ਵੱਡਾ ਸਿਸਟਮ ਦਾ ਪ੍ਰਭਾਵ ਮੈਦਾਨੀ ਭਾਗਾਂ ਦੇ ਉੱਪਰ ਨਹੀਂ ਪਵੇਗਾ, ਕਿਉਂਕਿ ਸਿਸਟਮ ਵੀਰੋ ਜ਼ਿਆਦਾ ਤਕੜੀ ਸ਼੍ਰੇਣੀ ਦਾ ਨਹੀਂ ਹੈ, ਇਹ ਹਲਕੀ ਸ਼੍ਰੇਣੀ ਦਾ ਸਿਸਟਮ ਹੈ, ਉਹ ਨੇੜੇ ਨੇੜੇ ਦੇ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ। ਬਾਕੀ ਜੋ ਪੰਜਾਬ ਦੇ ਪੂਰਬੀ ਤੇ ਦੱਖਣੀ ਭਾਗ ਨੇ, ਜਿਵੇਂ ਕਿ ਆਪਾਂ ਲਾ ਲਓ ਫਤਿਹਗੜ੍ਹ ਤੋਂ ਅੱਗੇ ਵੀਰੋ ਚੰਡੀਗੜ੍ਹ, ਮੋਹਾਲੀ ਇਹ ਏਰੀਆ ਹੋ ਗਿਆ, ਲੁਧਿਆਣੇ ਦਾ ਮੱਧ ਭਾਗ ਹੋ ਗਏ ਪੰਜਾਬ ਦੇ, ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ ਵੀਰੋ ਪੰਜਾਬ ਦੇ ਦੱਖਣੀ ਭਾਗ ਹੋਏ, ਇਹਨਾਂ ਖੇਤਰਾਂ ਤੱਕ ਸਿਰਫ ਬੱਦਲਾਂ ਦੀ ਆਵਾਜਾਈ ਹੀ ਦੇਖਣ ਨੂੰ ਮਿਲੇਗੀ ਆਪਾਂ ਨੂੰ। ਨਿੱਕੀ ਮੋਟੀ ਕਿਣਮਣ ਇੱਕਾ ਦੁੱਕਾ ਥਾਵਾਂ 'ਤੇ ਹੋ ਸਕਦੇ, ਪਰ ਕੋਈ ਜ਼ਿਆਦਾ ਬਰਸਾਤ ਦੇ ਪ੍ਰਭਾਵ ਵੀਰੋ ਇਹਨਾਂ ਖੇਤਰਾਂ ਦੇ ਵਿੱਚ ਨਹੀਂ ਹੋਣਗੇ। ਹਵਾਵਾਂ ਕੁਛ ਕੁ ਖੇਤਰਾਂ ਦੇ ਵਿੱਚ ਆਪਾਂ ਨੂੰ ਪੂਰਬੀ ਤੇ ਤਕਰੀਬਨ ਉੱਤਰ ਦੱਖਣ ਦਿਸ਼ਾਵਾਂ ਤੋਂ ਵੀਰੋ ਹਵਾਵਾਂ ਆਪਾਂ ਨੂੰ ਚੱਲਦੀਆਂ ਦੇਖਣ ਨੂੰ ਮਿਲਣਗੀਆਂ। ਉੱਤਰ ਤੇ ਪੱਛਮ ਹਵਾ ਦਿਸ਼ਾ ਤੋਂ ਵੀਰੋ ਹਵਾਵਾਂ ਚੱਲਦੀਆਂ ਦੇਖਣ ਨੂੰ ਮਿਲਣਗੀਆਂ। ਹਵਾਵਾਂ ਦੀ ਰਫ਼ਤਾਰ ਪੰਜ ਤੋਂ ਲੈ ਕੇ ਦਸ ਪੰਦਰਾਂ ਕਿਲੋਮੀਟਰ ਤੱਕ ਹੋ ਸਕਦੀ ਹੈ। ਕੋਈ ਜ਼ਿਆਦਾ ਹਨੇਰੀ ਨੁਮਾ ਤੇਜ਼ ਹਵਾਵਾਂ ਨਹੀਂ ਚੱਲਣਗੀਆਂ, ਨੋਰਮਲ ਹਵਾਵਾਂ ਵੀਰੋ ਵਗ ਸਕਦੀਆਂ ਨੇ। ਬਾਕੀ ਵੀਰੋ ਮੌਸਮ ਦੇ ਵਿੱਚ ਇੱਕ ਦੋ ਡਿਗਰੀ ਟੈਂਪਰੇਚਰ ਦੇ ਵਿੱਚ ਗਿਰਾਵਟ ਆਵੇਗੀ, ਕਿਉਂਕਿ ਬੱਦਲਵਾਈ ਦੇ ਨਾਲ ਧੁੱਪ ਦਾ ਪ੍ਰਭਾਵ ਥੋੜ੍ਹਾ ਜਿਹਾ ਘੱਟ ਰਹੇਗਾ। ਕੱਲ੍ਹ ਦਿਨ ਦੇ ਸਮੇਂ ਚੰਗੀ ਤੇਜ਼ ਧੁੱਪ ਦੇਖਣ ਨੂੰ ਮਿਲੀ ਸੀ ਵੀਰੋ, ਅੱਜ ਧੁੱਪ ਥੋੜ੍ਹੀ ਜਿਹੀ ਮੱਧਮ ਰਹਿ ਸਕਦੀ ਹੈ। ਦੁਪਹਿਰ ਤੋਂ ਬਾਅਦ ਸਿਸਟਮ ਦਾ ਪ੍ਰਭਾਵ ਘਟੇਗਾ, ਫਿਰ ਵੀਰੋ ਪੰਜਾਬ ਦਾ ਮੌਸਮ ਫਿਰ ਤੋਂ ਸਾਫ਼ ਹੋਣ ਦੀ ਉਮੀਦ ਬਣੀ ਹੋਈ ਹੈ। ਟੈਂਪਰੇਚਰ ਵੀਰੋ ਦਿਨ ਦੇ ਤਕਰੀਬਨ ਤੇਈ ਚੌਵੀ ਡਿਗਰੀ ਰਹਿਣਗੇ। ਬਾਕੀ ਸ਼ਾਮ ਦੀ ਜਾਣਕਾਰੀ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ ਜੀ।